ਦੋਸਤੋ, ਬਦਕਿਸਮਤ ਸੁਹਾਗਣ ਦਾ ਪੰਜਵਾਂ ਭਾਗ ਲੈ ਕੇ ਹਾਜ਼ਰ ਹਾਂ ਤੇ ਪੂਰੀ ਉਮੀਦ ਹੈ ਤੁਸੀਂ ਪਹਿਲੇ ਚਾਰ ਭਾਗ ਜ਼ਰੂਰ ਸੁਣੇ ਹੋਣਗੇ, ਤਾਂ ਹੀ ਅਗਲੀ ਕਹਾਣੀ ਦੀ ਸਮਝ ਆਵੇਗੀ। ਲਿਖਤ ਹੈਪੀ ਸ਼ਾਹ ਕੋਟੀ ਜੀ ਦੀ। ਸ਼ੁਰੂ ਕਰਦੇ ਹਾਂ ਪੰਜਵਾਂ ਭਾਗ। ਅੱਜ ਹਸਪਤਾਲੋਂ ਛੁੱਟੀ ਮਿਲ ਜਾਣੀ ਸੀ ਪਾਲੀ ਨੂੰ। ਡਾਕਟਰ ਨੇ ਕੁਝ ਦਵਾਈਆਂ ਲਿਖ ਦਿੱਤੀਆਂ। ਜੀਤਾ ਜਾ ਕੇ ਹਸਪਤਾਲ ਦੇ ਅੰਦਰੋਂ ਹੀ ਮੈਡੀਕਲ ਤੋਂ ਦਵਾਈਆਂ ਲੈ ਆਇਆ। ਗਿਆਨ ਕੌਰ ਨੇ ਪਾਲੀ ਦੇ ਧੋਣ ਵਾਲੇ ਕੱਪੜੇ ਅਲੱਗ ਵੱਡੇ ਲਿਫਾਫੇ ਵਿੱਚ ਪਾ ਲਏ। ਕੁਝ ਹੁਣ ਉਰਾਂ ਪਰਾਂ ਇੱਕ ਬੈਗ ਵਿੱਚ ਪਾ ਕੇ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰਨ ਲੱਗ ਪਈ, ਕਦੋਂ ਗੱਡੀ ਲੈ ਕੇ ਆਉਂਦਾ। ਪੋਤੇ ਨੂੰ ਗੋਦੀ ਵਿੱਚ ਬਿਠਾ ਕੇ ਹਲਕਾ ਹਲਕਾ ਥਾਪੜਨ ਲੱਗ ਪਈ ਗਿਆਨ ਕੌਰ। ਪਾਲੀ ਇਕਲੌਤੇ ਪੁੱਤ ਦੀ ਹੁੰਦੀ ਸੰਭਾਲ ਵੱਲ ਵੇਖ ਰਹੀ ਸੀ। ਜਪਨੀਤ ਘਰ ਹੀ ਦਾਦੀ ਭੂਆ ਕੋਲ ਸੀ। 20 ਕੁ ਮਿੰਟ ਤੱਕ ਮਿਲਖਾ ਸਿੰਘ ਨੇ ਗੱਡੀ ਲਿਆ ਕੇ ਹਸਪਤਾਲ ਦੇ ਗੇਟ ਕੋਲ ਖੜ੍ਹੀ ਕਰ ਦਿੱਤੀ। ਜੀਤਾ ਪਾਲੀ ਨੂੰ ਕੱਛਾਂ ਤੋਂ ਬਗਲ ਵਿੱਚ ਲੈ ਕੇ ਹੌਲੀ-ਹੌਲੀ ਗੱਡੀ ਵੱਲ ਲੈ ਜਾਣ ਲੱਗਾ। ਗਿਆਨ ਕੌਰ ਕੋਲੋਂ ਮਿਲਖਾ ਸਿੰਘ ਨੇ ਕੱਪੜਿਆਂ ਵਾਲਾ ਲਿਫਾਫਾ ਤੇ ਬੈਗ ਫੜ ਲਿਆ ਸੀ। ਗਿਆਨ ਕੌਰ ਆਪਣੇ ਪੋਤੇ ਨੂੰ ਤੌਲੀਏ 'ਚ ਲਪੇਟ ਕੇ ਸਹਿਜੇ-ਸਹਿਜੇ ਗੱਡੀ ਵੱਲ ਤੁਰ ਪਈ। ਘਰ ਵਿੱਚ ਵੀ ਵਿਆਹ ਵਰਗਾ ਮਾਹੌਲ ਸੀ। ਆਂਢ ਗੁਆਂਢ ਨੂੰ ਜਦੋਂ ਘਰ ਆਇਆਂ ਦਾ ਪਤਾ ਲੱਗਾ ਤਾਂ ਸਾਰਾ ਗਲੀ ਮੁਹੱਲਾ ਅੱਗੜ ਪਿਛੜ ਵਧਾਈਆਂ ਦੇਣ ਆਉਂਦਾ ਜਾਂਦਾ ਰਿਹਾ। ਹਰ ਆਏ ਗਏ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ ਜਾਂਦਾ। ਮਿਲਖਾ ਸਿੰਘ ਨੇ ਭਾਈ ਤੋਂ ਵਾਕ ਵਿੱਚ ਪੋਤੇ ਦਾ ਨਾਮ ਕਢਵਾਇਆ। ਸੱਸਾ ਅੱਖਰ ਨਿਕਲਿਆ। ਨਾਮ ਰੱਖਣ ਵਿੱਚ ਸਭ ਦੀ ਆਪਣੀ ਆਪਣੀ ਰਾਏ ਸੀ, ਪਰ ਨਾਮ ਰੱਖਣ 'ਚ ਜੀਤੇ ਦੀ ਚੱਲੀ। ਸਹਿਜ, ਸਹਿਜਪ੍ਰੀਤ ਸਿੰਘ। ਸਭ ਨੇ ਸਹਿਮਤੀ ਦੇ ਦਿੱਤੀ। ਨੂੰਹ ਦੇ ਮੁੰਡਾ ਹੋਣ ਦੇ ਚਾਅ ਵਿੱਚ ਗਿਆਨ ਕੌਰ ਨੇ ਪਾਲੀ ਨੂੰ 10-12 ਦਿਨ ਮੰਜੇ ਤੋਂ ਪੈਰ ਥੱਲੇ ਨਹੀਂ ਲਾਉਣ ਦਿੱਤਾ। ਜਪਨੀਤ ਵਾਰੀ ਤਾਂ ਛੇਵੇਂ ਦਿਨ ਹੀ ਝਾੜੂ ਹੱਥ ਫੜਾ ਦਿੱਤਾ ਸੀ। ਕਿੰਨੇ ਪੱਖਪਾਤੀ ਹਨ ਸਾਡੇ ਲੋਕ। ਅੱਜ ਉਹ ਸੇਵਾ ਹੋ ਰਹੀ ਹੈ, ਮੇਰੀ ਨਹੀਂ, ਸਹਿਜ ਕਰਕੇ ਹੋ ਰਹੀ ਸੀ। ਮੈਂ ਕੀ ਯਾਦ ਆ ਇਹਨਾਂ ਦੇ। ਪਾਲੀ ਮੰਜੇ ਤੇ ਲੰਮੀ ਪਈ ਸੋਚ ਰਹੀ ਸੀ। ਜਪਨੀਤ ਅਜੇ ਛੋਟੀ ਸੀ, 2 ਸਾਲ ਦੀ ਵੀ ਨਹੀਂ ਹਲੇ, ਪਰ ਘਰੇ ਭਰਾ ਆਉਣ ਦੀ ਖੁਸ਼ੀ ਉਸ ਮਾਸੂਮ ਤੋਂ ਵੀ ਸੰਭਾਲੀ ਨਹੀਂ ਜਾਂਦੀ ਸੀ। ਦਾਦੀ ਕੋਲ ਬੈਠ ਕੇ ਕਦੇ ਗੋਦੀ ਵਿੱਚ ਫੜ ਲੈਂਦੀ, ਕਦੇ ਭਰਾ ਦੇ ਨਾਲ ਲੰਮੀ ਪੈ ਜਾਂਦੀ। ਮਿਲਖਾ ਸਿੰਘ ਦਾ ਵੱਡਾ ਸੁਪਨਾ ਸਾਕਾਰ ਹੋ ਚੁੱਕਾ ਸੀ। ਮਿਲਖਾ ਸਿੰਘ ਨੇ ਸੋਚ ਲਿਆ, ਸਹਿਜ ਨੂੰ ਚੰਗੇ ਸਕੂਲ ਵਿੱਚ ਪੜ੍ਹਾਵਾਂਗਾ। ਪਿਓ ਵਾਲੀਆਂ ਕਰਤੂਤਾਂ ਦਾ ਪਰਛਾਵਾਂ ਵੀ ਨਹੀਂ ਪੈਣ ਦੇਣਾ ਇਹਦੇ ਤੇ। ਪਾਲੀ ਤਾਂ ਸਕੂਲ ਜਾਇਆ ਕਰੂਗੀ, ਅਸੀਂ ਦੋਨੋਂ ਜੀ ਸੰਭਾਲ ਲਿਆ ਕਰਾਂਗੇ। ਸਵਾ ਮਹੀਨਾ ਪੂਰੀ ਤਰ੍ਹਾਂ ਦੇਖ ਰੇਖ ਕੀਤੀ ਪੋਤੇ ਦੀ ਗਿਆਨ ਕੌਰ ਨੇ। ਬੀਰੋ ਵੀ ਕਦੇ ਕਦਾਈਂ ਗੇੜਾ ਮਾਰ ਜਾਂਦੀ ਸੀ। ਮਿਲਖਾ ਸਿੰਘ ਨੇ ਦਿਲ ਖੋਲ੍ਹ ਕੇ ਪੋਤੇ ਦੀ ਛਠੀ ਤੇ ਖਰਚ ਕੀਤਾ। ਮੁਖਤਿਆਰ ਸਿੰਘ ਤੇ ਗੁਰਬਖਸ਼ ਕੌਰ ਦਾ ਵੀ ਛਠੀ ਤੋਂ ਪਹਿਲਾਂ ਵੀ ਗੇੜਾ ਲੱਗ ਗਿਆ ਸੀ। ਛਠੀ ਵਾਲੇ ਦਿਨ ਤਾਂ ਕਮਲਜੀਤ ਤੇ ਮੁਖਤਿਆਰ ਸਿੰਘ ਸ਼ਰੀਕੇ ਚੋਂ ਵੀ ਕੁਝ ਘਰ ਨਾਲ ਲੈ ਆਏ ਸਨ। ਮਿਲਖਾ ਸਿੰਘ ਨੇ ਪੂਰੀ ਠਾਠ ਨਾਲ ਛਠੀ ਭੁਗਤਾਈ। ਲਾਗੀਆਂ ਨੈਣਾਂ ਨੂੰ ਮੂੰਹ ਮੰਗਿਆ ਸ਼ਗਨ ਦਿੱਤਾ ਮਿਲਖਾ ਸਿਉਂ ਨੇ। ਦੋ ਜਵਾਕਾਂ ਦਾ ਪਿਓ ਤਾਂ ਬਣ ਗਿਆ ਸੀ ਜੀਤਾ, ਪਰ ਜੀਤੇ ਦੀ ਸ਼ਰਾਬ ਘਟਣ ਦੀ ਬਜਾਏ ਹੋਰ ਵੱਧਦੀ ਹੀ ਗਈ। ਪਾਲੀ ਨੂੰ ਹਮੇਸ਼ਾ ਇਹੀ ਮਹਿਸੂਸ ਹੁੰਦਾ, ਮੇਰੇ ਦੋ ਨਹੀਂ, ਜੀਤੇ ਸਮੇਤ ਤਿੰਨ ਨਿਆਣੇ ਹਨ। ਇਹਨਾਂ ਦਾ ਵੀ ਫਿਕਰ ਸੀ ਬਰਾਬਰ ਪਾਲੀ ਨੂੰ।
ਹਮਸਫਰ ਦਾ ਬੱਚਿਆਂ ਪ੍ਰਤੀ ਜ਼ਿੰਮੇਵਾਰ ਨਾ ਹੋਣਾ, ਇਹ ਸਾਰਾ ਬੋਝ ਦੂਜੇ ਤੇ ਚਲਾ ਜਾਂਦਾ। ਜੀਤਾ ਤਾਂ ਹੈ ਹੀ ਕਲੇਸ਼ ਦੀ ਜੜ੍ਹ ਤੇ ਵਿਹਲੜ। ਸੂਰਜ ਰੋਜ਼ ਚੜ੍ਹਦਾ, ਰੋਜ਼ ਡੁੱਬਦਾ, ਮੌਸਮ ਬਦਲਦੇ, ਦਿਨ ਤੋਂ ਬਾਅਦ ਰਾਤ, ਰਾਤ ਤੋਂ ਬਾਅਦ ਦਿਨ। ਪਾਲੀ ਦੀਆਂ ਜ਼ਿੰਮੇਵਾਰੀਆਂ ਹੋਰ ਵੱਧ ਚੁੱਕੀਆਂ ਸਨ। ਬੇਸ਼ੱਕ ਅਜੇ ਸਕੂਲ ਤੋਂ ਲਈਆਂ ਜਣੇਪਾ ਛੁੱਟੀਆਂ 2 ਕੁ ਮਹੀਨੇ ਦੀਆਂ ਰਹਿੰਦੀਆਂ ਸਨ, ਪਰ ਦੋ ਜਵਾਕਾਂ ਦੀ ਸਾਂਭ ਸੰਭਾਲ ਵਿੱਚ ਸਾਰਾ ਦਿਨ ਨਿਕਲ ਜਾਂਦਾ। ਇੱਕ ਦਿਨ 7 ਕੁ ਵਜੇ ਦੇ ਕਰੀਬ ਪਾਲੀ ਸਹਿਜ ਨੂੰ ਦੁੱਧ ਪਿਆ ਰਹੀ ਸੀ। ਜਪਨੀਤ ਕੋਲ ਬੈਠੀ ਟੀਵੀ ਤੇ ਕਿਸੇ ਸੀਰੀਅਲ ਵਿੱਚ ਮਸਤ ਸੀ। ਸ਼ਰਾਬ ਵਿੱਚ ਗਲਤਾਨ ਜੀਤੇ ਨੇ ਆਵਾਜ਼ ਮਾਰੀ, ਰੋਟੀ ਦੇ। ਪਾਲੀ ਨੇ ਬਸ 2 ਕੁ ਮਿੰਟ ਰੁਕੋ ਕਹਿ ਕੇ ਦੁੱਧ ਚੁੰਘਾ ਰਹੇ ਸਹਿਜ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਸੌਂ ਲੈਣ ਦਿਓ, ਬਸ ਹੁਣੇ ਲਿਆਈ। 5 ਕੁ ਮਿੰਟ ਦੀ ਦੇਰ ਕੀ ਹੋ ਗਈ? ਜੀਤੇ ਦਾ ਗੁੱਸਾ ਅਸਮਾਨ ਤੇ ਚੜ੍ਹ ਗਿਆ। ਐਸੀ ਕੋਈ ਗਾਲ੍ਹ ਨਹੀਂ ਸੀ ਜੋ ਜੀਤੇ ਦੇ ਮੂੰਹੋਂ ਪਾਲੀ ਨੂੰ ਨਾ ਨਿਕਲੀ ਹੋਵੇ। ਬੈਠਕ ਦੇ ਦਰਵਾਜ਼ੇ ਨਾਲ ਪਿਆ ਵਾਈਪਰ ਚੁੱਕ ਕੇ ਪਲੰਘ ਤੇ ਬੈਠੀ ਪਾਲੀ ਦੇ ਲੱਤਾਂ ਤੇ, ਢੂਈ ਤੇ, ਇੱਕ ਦੋ ਮੂੰਹ ਤੇ ਵੀ ਮਾਰੇ। ਬੇਸ਼ੱਕ ਸਹਿਜ ਨੂੰ ਇੱਕ ਪਾਸੇ ਪਾ ਦਿੱਤਾ ਸੀ ਪਾਲੀ ਨੇ, ਪਰ ਬੈਠਕ ਵਿਚਲੇ ਚੀਕ ਚਿਹਾੜੇ ਨੇ ਸਹਿਜ ਨੂੰ ਉਠਾ ਦਿੱਤਾ। ਚੀਕ ਚਿਹਾੜੇ ਵਿੱਚ ਸਹਿਜ ਦੇ ਰੋਣ ਦੀ ਆਵਾਜ਼ ਵੀ ਸ਼ਾਮਲ ਹੋ ਗਈ। ਕੋਲ ਬੈਠੀ ਜਪਨੀਤ ਵਿਚਾਰੀ ਸਹਿਮੀ ਹੋਈ ਪਿਓ ਦੀ ਦਰਿੰਦਗੀ ਵੱਲ ਦੇਖ ਰਹੀ ਸੀ। ਪਾਲੀ ਰੋ ਵੀ ਰਹੀ ਸੀ, ਆਪਣਾ ਬਚਾਅ ਵੀ ਕਰ ਰਹੀ ਸੀ, ਪਰ ਜੀਤੇ ਦੇ ਹੱਥਾਂ ਵਿੱਚ ਫੜਿਆ ਵਾਈਪਰ ਰੁਕਣ ਦਾ ਨਾਮ ਨਹੀਂ ਸੀ ਲੈ ਰਿਹਾ। ਸ਼ੋਰ ਸ਼ਰਾਬਾ ਸੁਣ ਕੇ ਮਿਲਖਾ ਸਿੰਘ ਡਰ ਕੇ ਬੈਠਕ ਵੱਲ ਆਇਆ ਤਾਂ ਦੇਖਦਾ ਜੀਤੇ ਨੇ ਪਾਲੀ ਨੂੰ ਮਧੋਲਿਆ ਹੋਇਆ ਸੀ। ਮਿਲਖਾ ਸਿੰਘ ਨੇ ਜੀਤੇ ਦੇ 3-4 ਜੜ ਕੇ ਦਰਵਾਜ਼ੇ ਵੱਲ ਧੱਕਾ ਦਿੱਤਾ। ਮਗਰੇ ਹੀ ਵਾਲਾਂ ਤੋਂ ਫੜ ਕੇ ਪਾਲੀ ਦੇ 3-4 ਧਰ ਦਿੱਤੀਆਂ। ਤੁਸੀਂ ਜਲੂਸ ਕੱਢਿਆ ਪਿਆ ਘਰ ਦਾ, ਦਫਾ ਹੋ ਜਾਓ ਇੱਥੋਂ, ਜੰਗਲ ਬਣਾਇਆ ਹੋਇਆ ਤੁਸੀਂ ਘਰ। ਹੁਣ ਮਿਲਖਾ ਸਿੰਘ ਗੁੱਸੇ ਵਿੱਚ ਪਾਲੀ ਨੂੰ ਬੋਲਣ ਲੱਗਾ, ਉਹਨੂੰ ਸਮਝਾਓ, ਮੈਂ ਕੀ ਕਿਹਾ ਇਹਨੂੰ? ਮੇਰੀ ਕੀ ਵਾਹ ਪੇਸ਼ ਚੱਲਦੀ ਇਹਦੇ ਅੱਗੇ, ਜਲੂਸ ਤਾਂ ਮੇਰਾ ਨਿਕਲਿਆ ਪਿਆ। ਮਿਲਖਾ ਸਿੰਘ ਨੇ ਪਾਲੀ ਦੇ ਇਸ ਤਰ੍ਹਾਂ ਜਵਾਬ ਦੇਣ ਕਰਕੇ 3-4 ਹੋਰ ਧਰ ਦਿੱਤੀਆਂ। ਪੰਚਾਇਤ ਵਿੱਚ ਸ਼ਰਤਾਂ ਤੇ ਕੀਤੇ ਦਸਤਖਤ ਯਾਦ ਆਉਣ ਪਿੱਛੋਂ ਬੇਇੱਜ਼ਤੀ ਦੇ ਖੌਫ ਤੋਂ ਡਰ ਕੇ ਮਿਲਖਾ ਸਿੰਘ ਬੈਠਕ ਤੋਂ ਬਾਹਰ ਆ ਗਿਆ। ਪਾਲੀ ਨੇ ਸਾਰੀ ਰਾਤ ਰੋ ਕੇ ਕੱਟੀ। ਕੱਲਾ ਘਰ ਵਾਲਾ ਕਸਾਈ ਹੁੰਦਾ ਤਾਂ ਕੋਈ ਗੱਲ ਨਹੀਂ, ਇੱਥੇ ਤਾਂ ਸੱਸ ਸਮੇਤ ਸਹੁਰਾ ਵੀ ਦੈਂਤ ਆ। ਮੈਂ ਕਿਵੇਂ ਕੱਢਾਂਗੀ ਸਾਰੀ ਜ਼ਿੰਦਗੀ ਇੱਥੇ? ਪਾਲੀ ਨੇ ਸਾਰੀ ਰਾਤ ਇਹ ਕੁਝ ਸੋਚ ਕੇ ਰੋਂਦੇ ਕੁਰਲਾਉਂਦਿਆਂ ਕੱਢੀ। ਸਵੇਰੇ ਮੂੰਹ ਨੇਰੇ ਹੀ ਮਿਲਖਾ ਸਿੰਘ ਨੇ ਜੀਤੇ ਤੇ ਪਾਲੀ ਨੂੰ ਕਿਹਾ, ਜੇ ਨਹੀਂ ਰਲ ਮਿਲ ਕੇ ਰਹਿ ਸਕਦੇ ਤਾਂ ਦਫਾ ਹੋ ਜਾਓ, ਮੈਨੂੰ ਨਹੀਂ ਲੋੜ ਤੁਹਾਡੀ। ਮੇਰੇ 15 ਕਿੱਲਿਆਂ ਦਾ ਵਾਰਸ ਮੈਨੂੰ ਮਿਲ ਗਿਆ। ਇਹ ਸੁਣ ਕੇ ਪਾਲੀ ਨੇ ਕਿਹਾ, ਡੈਡੀ, 15 ਕਿੱਲਿਆਂ ਤੋਂ ਬਿਨਾਂ ਵੀ ਕੁਝ ਸੋਚ ਲਿਆ ਕਰੋ। ਕੀ ਇਹ 15 ਕਿੱਲੇ ਮਾਂ ਦੀ ਮਮਤਾ ਤੋਂ ਵੀ ਮਹਿੰਗੇ ਨੇ? ਕੀ ਤੁਸੀਂ ਮੈਨੂੰ 15 ਕਿੱਲਿਆਂ ਦੇ ਵਾਰਸ ਲਈ ਹੀ ਆਪਦੇ ਮੁੰਡੇ ਨਾਲ ਵਿਆਹ ਕੇ ਲਿਆਂਦਾ? ਮੈਨੂੰ ਰੋਲ ਕੇ ਰੱਖ ਦਿੱਤਾ ਤੁਸੀਂ। ਇਹ ਮੇਰਾ ਆਖਰੀ ਮੌਕਾ ਸੀ ਤੁਹਾਡੇ ਕੋਲੋਂ ਕੁੱਟ ਖਾਣ ਦਾ। ਜਿੱਦਣ ਹੁਣ ਕਿਸੇ ਨੇ ਮੇਰੇ ਤੇ ਹੱਥ ਚੱਕਿਆ, ਮੈਂ 1 ਮਿੰਟ ਵੀ ਨਹੀਂ ਰਹਿਣਾ ਘਰੇ।
ਰਾਤ ਦੇ ਇਸ ਹੋਏ ਕਾਚੇ ਮਾਚੇ ਦੀ ਜਾਣਕਾਰੀ ਨੂੰ ਪਾਲੀ ਨੇ ਆਪਣੇ ਪਿਓ ਦੇ ਕੰਨਾਂ ਵਿੱਚੋਂ ਕੱਢ ਦਿੱਤਾ ਸੀ, ਪਰ ਸਬਰ ਦੇ ਪੁੰਜ ਮੁਖਤਿਆਰ ਸਿੰਘ ਨੇ ਆਪਣਾ ਵਾਸਤਾ ਪਾ ਕੇ ਪਾਲੀ ਨੂੰ ਸਿਆਣੀ ਬਣ ਧੀਏ ਕਹਿ ਸਭ ਕੁਝ ਜਰਨ ਲਈ ਕਿਹਾ। ਇੰਨੀ ਕੁੱਟ ਖਾਣ ਤੋਂ ਬਾਅਦ ਵੀ ਇਹਦਾ ਪਿਓ ਕੁਸਕਿਆ ਨਹੀਂ, ਡਰ ਗਿਆ ਹੋਣਾ। ਮਿਲਖਾ ਸਿੰਘ ਆਪਣੇ ਅੰਦਰ ਇਹ ਗਲਤਫਹਿਮੀ ਪਾਲੀ ਬੈਠਾ ਸੀ। ਮਿਲਖਾ ਸਿੰਘ ਨੂੰ ਪਾਲੀ ਵਿਆਹ ਵਾਂਗ ਲੱਗਦੀ। ਮਿਲਖਾ ਸਿੰਘ ਭੁੱਲ ਗਿਆ ਸੀ, ਜਿਸ ਨੂੰ ਮੈਂ ਕੁੱਟਦਾ, ਮਾਰਦਾ, ਝਿੜਕਦਾ, ਉਹ ਮੇਰੇ ਪੋਤੇ ਪੋਤੀ ਦੀ ਮਾਂ, ਨਖੱਟੂ ਪੁੱਤ ਦੀ ਘਰਵਾਲੀ ਆ। ਸਰਕਾਰੀ ਨੌਕਰੀ ਕਰਦੀ ਹਰ ਮਹੀਨੇ ਸੋਨੇ ਦੇ ਆਂਡੇ ਦੇ ਰੂਪ ਵਿੱਚ ਤਨਖਾਹ ਲਿਆਉਣ ਵਾਲੀ ਕਮਾਊ ਨੂੰਹ ਆ। ਪਰ ਘਰ ਵਿੱਚ 3-4 ਵਾਰ ਪਏ ਕਲੇਸ਼ ਕਰਕੇ ਪਾਲੀ ਮਿਲਖਾ ਸਿੰਘ ਦੀਆਂ ਅੱਖਾਂ ਵਿੱਚ ਮਿਰਚ ਵਾਂਗ ਰੜਕਣ ਲੱਗ ਪਈ। ਘਰ ਦੀ ਗਹਿਮਾ ਗਹਿਮੀ ਵਿੱਚ ਪਾਲੀ ਨੇ ਆਪਣੀਆਂ ਛੁੱਟੀਆਂ ਵਾਲੇ ਦਿਨ ਉਂਗਲਾਂ ਤੇ ਗਿਣ ਗਿਣ ਮਸਾਂ ਹੀ ਕੱਢੇ। ਅੱਜ ਪਾਲੀ ਸਹਿਜ ਦੇ ਪੈਦਾ ਹੋਣ ਤੋਂ ਬਾਅਦ ਪਹਿਲੇ ਦਿਨ ਸਕੂਲ ਚੱਲੀ ਸੀ। ਨਾਲ ਲੈ ਜਾਣਾ ਤਾਂ ਬਹੁਤ ਮੁਸ਼ਕਲ ਸੀ। ਕਹਿਰ ਦੀ ਗਰਮੀ, ਉੱਪਰੋਂ ਸਕੂਟੀ ਤੇ ਇਕੱਲੀ ਨੇ ਜਾਣਾ ਹੁੰਦਾ। ਸੋ ਜਪਨੀਤ ਤੇ ਸਹਿਜ ਦੀ ਜ਼ਿੰਮੇਵਾਰੀ ਸੱਸ ਗਿਆਨ ਕੌਰ ਨੂੰ ਸੌਂਪ ਕੇ ਪਾਲੀ ਫੇਰ ਸਕੂਲ ਆਉਣ ਜਾਣ ਲੱਗ ਪਈ। ਸਕੂਲ ਵਿੱਚ 5-6 ਵਾਰ ਤਾਂ ਫੋਨ ਕਰਕੇ ਪਾਲੀ ਨੇ ਆਪਣੀ ਸੱਸ ਨੂੰ ਬੱਚਿਆਂ ਦੇ ਸੌਣ, ਜਾਗਣ, ਖਾਣ ਪੀਣ ਬਾਰੇ ਪੁੱਛਣਾ ਹੀ ਹੁੰਦਾ। ਪਾਲੀ ਆਪ ਸਕੂਲ ਤੇ ਰੂਹ ਘਰ ਬੱਚਿਆਂ ਕੋਲ ਹੁੰਦੀ। ਸ਼ਰਾਬੀ ਘਰ ਵਾਲੇ ਤੋਂ ਕੋਈ ਆਸ ਨਹੀਂ ਸੀ। ਸਹੁਰੇ ਦੀ ਰਗ ਰਗ ਵਿੱਚ ਹੰਕਾਰ ਭਰਿਆ ਸੀ, 15 ਕਿੱਲਿਆਂ ਵਾਲਾ। ਸੱਸ ਭਾਵੇਂ ਕੁਪੱਤੀ ਸੀ, ਪਰ ਬੱਚਿਆਂ ਦੀ ਸਾਂਭ ਸੰਭਾਲ ਕਰਕੇ ਕੁਝ ਕੁ ਸੁਰਖਰੂ ਸੀ ਪਾਲੀ। ਪਰਿਵਾਰ ਦੀ ਤਲਖੀ, ਘਰ ਵਾਲੇ ਦੀ ਬੇਵਕੂਫੀ ਤੇ ਬੱਚਿਆਂ ਦੀ ਪਰਵਰਿਸ਼ ਨੇ ਪਾਲੀ ਦੇ ਸਾਰੇ ਸ਼ੌਂਕ ਮਾਰ ਦਿੱਤੇ ਸੀ। ਇੱਕ ਉਹ ਦਿਨ ਸੀ ਜਦੋਂ ਬੱਚੇ ਛੋਟੇ ਹੋਣ ਤੇ ਮਾਂ ਦੁਨਿਆਵੀ ਚਾਵਾਂ ਮਲਾਰਾਂ ਤੋਂ ਪਾਸੇ ਹੋ ਜਾਂਦੀ ਹੈ। ਸਮੇਂ ਦੀ ਚਾਲ ਵੀ ਕਦੇ ਸੋਚੀਂ ਪਈ, ਇਹ ਤਾਂ ਲਗਾਤਾਰ ਤੁਰਦਾ ਜਾਂਦਾ ਆਪਣੀ ਚਾਲੇ। 4 ਸਾਲ ਦੀ ਜਪਨੀਤ ਕਨਵੈਂਟ ਸਕੂਲ ਨਰਸਰੀ ਵਿੱਚ ਜਾਣ ਲੱਗ ਪਈ। ਸਕੂਲ ਦੀ ਵੈਨ ਘਰਾਂ ਮੂਹਰਿਓਂ ਹੀ 7:45 ਵਜੇ ਜਪਨੀਤ ਨੂੰ ਲੈਣ ਆ ਜਾਂਦੀ ਤੇ 12:30 ਦੇ ਦਰਮਿਆਨ ਜਪਨੀਤ ਵਾਪਸ ਆ ਜਾਂਦੀ। ਸਹਿਜ ਅਜੇ ਛੋਟਾ ਸੀ, ਉਹ ਕੁਝ ਸਮਾਂ ਪਲੇਵੇ ਸਕੂਲ ਵਿੱਚ ਬਹਿਣਾ ਉੱਠਣਾ ਸਿੱਖਣ ਚਲਾ ਜਾਂਦਾ। ਪਾਲੀ ਦੀ ਤਾਂ ਰੂਟੀਨ ਹੀ ਸੀ ਸਕੂਲ, ਸੋ ਸਹਿਜ ਨੂੰ ਲਿਆਉਣ ਲੈ ਜਾਣ ਦੀ ਜ਼ਿੰਮੇਵਾਰੀ ਕਦੇ ਜੀਤਾ ਕਦੇ ਮਿਲਖਾ ਸਿੰਘ ਸੰਭਾਲ ਲੈਂਦੇ। ਵੈਸੇ ਵੀ ਮਿਲਖਾ ਸਿੰਘ ਸਹਿਜ ਨੂੰ ਸਾਰਾ ਦਿਨ ਆਪਣੇ ਨਾਲ ਰੱਖਦਾ। ਜੀਤੇ ਦਾ ਬੱਚਿਆਂ ਨਾਲ ਕੋਈ ਖਾਸ ਤੇ ਪ੍ਰੇਮ ਨਹੀਂ ਸੀ। ਜੀਤਾ ਤਾਂ ਸਿਰਫ ਸ਼ਰਾਬ ਦਾ ਸਕਾ ਸੀ। ਇਸੇ ਤਰ੍ਹਾਂ ਬੱਚਿਆਂ ਲਈ ਵੀ ਪਿਓ ਇੱਕ ਰਿਸ਼ਤਾ ਹੀ ਸੀ। ਬੱਚੇ ਵੀ ਆਪਣੇ ਬਾਪ ਦੇ ਮੂੰਹੋਂ ਹਰ ਸਮੇਂ ਆਉਂਦੀ ਸ਼ਰਾਬ ਦੀ ਬਦਬੂ ਕਰਕੇ ਪਰੇ ਹੀ ਰਹਿੰਦੇ। ਪਾਲੀ ਦੇ ਦਿਨ ਦਾ ਜ਼ਿਆਦਾ ਹਿੱਸਾ ਸਕੂਲ ਵਿੱਚ ਰਹਿਣ ਕਰਕੇ ਜਪਨੀਤ ਤੇ ਸਹਿਜ ਜ਼ਿਆਦਾ ਦਾਦਾ ਦਾਦੀ ਨਾਲ ਘੁਲ ਮਿਲ ਗਏ। ਜਪਨੀਤ ਸਕੂਲ ਸਮੇਂ ਤੋਂ ਬਾਅਦ ਦਾਦੀ ਨਾਲ ਤੇ ਸਹਿਜ ਸਾਰਾ ਦਿਨ ਦਾਦੇ ਨਾਲ ਰਹਿੰਦਾ। ਪਾਲੀ ਸ਼ਾਮ ਨੂੰ ਘਰ ਆਉਂਦੀ ਤਾਂ ਚੁੱਲ੍ਹੇ ਚੌਂਕੇ ਵੱਲ ਤੁਰ ਪੈਂਦੀ। ਰਾਤ ਨੂੰ ਜੀਤੇ ਦੇ ਸ਼ਾਹੀ ਠਾਠ ਬੱਚਿਆਂ ਕੋਲ ਬੈਠਣ ਦਾ ਸਮਾਂ ਘੱਟ ਦਿੰਦੇ।
ਆਰਥਿਕ ਪੱਖੋਂ ਪਾਲੀ ਜੀਤੇ ਤੇ ਨਿਰਭਰ ਨਹੀਂ ਰਹਿ ਗਈ ਸੀ। ਬੱਚਿਆਂ ਤੇ ਆਪਣੇ ਆਪ ਤੇ ਖੁੱਲ੍ਹਾ ਖਰਚ ਕਰਦੀ। ਜਦੋਂ ਵੀ ਆਪਣੇ ਕਿਸੇ ਕੁਲੀਗ ਦੇ ਘਰ ਵਿੱਚ ਲੱਗੀਆਂ ਟਾਈਲਾਂ, ਸੰਗਮਰਮਰ ਤੇ ਕਮਰਿਆਂ ਦੀ ਬਣਾਵਟ ਪਾਲੀ ਨੂੰ ਕਾਫੀ ਆਕਰਸ਼ਿਤ ਕਰਦੀ। ਬੇਸ਼ੱਕ ਮਿਲਖਾ ਸਿੰਘ ਦਾ ਘਰ ਖੁੱਲ੍ਹਾ ਡੁੱਲ੍ਹਾ ਕਾਫੀ ਕਮਰਿਆਂ ਵਾਲਾ ਸੀ, ਪਰ ਫਿਰ ਵੀ ਪਾਲੀ ਚਾਹੁੰਦੀ ਸੀ ਛੋਟਾ ਜਿਹਾ 2 ਕੁ ਬੈੱਡਰੂਮਾਂ ਵਾਲਾ ਘਰ ਹੋਵੇ, ਆਏ ਗਏ ਦੇ ਬੈਠਣ ਲਈ ਸੋਹਣਾ ਡਰਾਇੰਗ ਰੂਮ ਹੋਵੇ। 4-5 ਸਾਲ ਵਿੱਚ ਕੁਝ ਕੁ ਪੈਸੇ ਤਾਂ ਪਾਲੀ ਨੇ ਜੋੜ ਲਏ ਸਨ। ਵੈਸੇ ਵੀ ਪਾਲੀ ਨੂੰ ਪਤਾ ਸੀ, ਕੰਜੂਸ ਸਹੁਰਾ ਤੇ ਨਿਕੰਮਾ ਪਤੀ ਦਸੀ ਨਹੀਂ ਕੱਢਣ ਵਾਲੇ ਜੇਬ ਚੋਂ। ਜੇ ਕੁਝ ਕਰਨਾ ਤਾਂ ਆਪਦੇ ਬਲਬੂਤੇ ਤੇ ਹੀ ਕਰਨਾ ਪੈਣਾ। ਇਹ ਸਲਾਹ ਨੂੰ ਸਹੁਰੇ ਵੱਲੋਂ ਵੀ ਹਰੀ ਝੰਡੀ ਮਿਲ ਗਈ। ਮਿਲੇ ਵੀ ਕਿਉਂ ਨਾ, ਨੂੰਹ ਦੀ ਕਮਾਈ ਦੀ ਇੱਟ ਲੱਗਦੀ ਸੀ ਘਰ। 6-7 ਲੱਖ ਦੀ ਸੇਵਿੰਗ ਨਾਲ ਭਾਵੇਂ ਘਰ ਪੂਰਾ ਨਹੀਂ ਸੀ ਬਣ ਸਕਦਾ, ਪਰ ਕੁਝ ਲੋਨ ਲੈ ਕੇ ਘਰ ਬਣਾਉਣ ਦਾ ਸੁਪਨਾ ਪੂਰਾ ਹੋ ਜਾਣਾ ਸੀ। ਪਾਲੀ ਦੀ ਸੋਚ ਸੀ, ਬੱਚੇ ਅਜੇ ਛੋਟੇ ਹਨ, ਖਰਚੇ ਘੱਟ ਆ, ਦੂਜਾ ਸੱਸ ਸਹੁਰਾ ਹੈਗੇ, ਇਹਨਾਂ ਤੋਂ ਬਾਅਦ ਨਖੱਟੂ ਪਤੀ ਕੋਲੋਂ ਘਰ ਬਣਾਉਣ ਦੀ ਐਡੀ ਜ਼ਿੰਮੇਵਾਰੀ ਨੂੰ ਨਿਭਾ ਪਾਉਣਾ ਸੋਚਣਾ ਹੀ ਹਾਸੋਹੀਣੀ ਗੱਲ ਹੈ। ਸ਼ਹਿਰੋਂ ਨਕਸ਼ਾ ਪਾਸ ਕਰਵਾ ਕੇ ਠੇਕੇਦਾਰ ਨਾਲ 2 ਕਨਾਲਾਂ ਦੇ ਘਰ ਦੇ ਗੇਟ ਵਾਲੇ ਪਾਸੇ 3 ਮਰਲਿਆਂ ਵਿੱਚ ਗਿਣਤੀ ਮਾਰ ਕੇ ਨਕਸ਼ੇ ਅਨੁਸਾਰ ਨੀਹਾਂ ਦੀ ਪੱਟ ਪਟਾਈ ਸ਼ੁਰੂ ਕਰ ਦਿੱਤੀ। ਬੇਸ਼ੱਕ ਇੱਟਾਂ, ਸੀਮੈਂਟ, ਰੇਤਾ, ਬਜਰੀ, ਸਰੀਆ, ਲੱਕੜ ਆਦਿ ਜੀਤੇ ਦੇ ਜ਼ਰੀਏ ਘਰ ਆਉਂਦਾ, ਪਰ ਪਾਲੀ ਆਪ ਵੀ ਸਾਰੀ ਸਲਾਹ ਦਿੰਦੀ, ਮੂਹਰੇ ਹੋ ਕੇ ਸਭ ਕੁਝ ਦੇਖਦੀ। ਜੀਤਾ ਵੀ ਭੱਜ ਭੱਜ ਕੰਮ ਕਰਦਾ, ਕਰੇ ਵੀ ਕਿਉਂ ਨਾ, ਘਰ ਦਾ ਮਾਲਕ ਤਾਂ ਆਖਰ ਜੀਤੇ ਨੇ ਹੀ ਵੱਜਣਾ। ਦੂਜਾ ਸਮਾਨ ਲਿਆਉਣ ਲਈ ਸਾਰਾ ਪੈਸਾ ਜੀਤੇ ਦੇ ਹੱਥਾਂ ਵਿੱਚ ਜਾਂਦਾ, ਸੋ ਜੀਤੇ ਨੂੰ ਕੁੰਡੀ ਲਾਉਣੀ ਆਉਂਦੀ ਸੀ। ਪਾਲੀ ਨੇ ਆਧੁਨਿਕ ਤਰੀਕੇ ਦਾ ਕੋਠੀ ਟਾਈਪ ਘਰ ਬਣਾਇਆ। ਡਰਾਇੰਗ ਰੂਮ, ਬੈੱਡਰੂਮ, ਕਿਚਨ ਵਧੀਆ ਲੱਕੜ, ਵਧੀਆ ਟਾਈਲਾਂ ਨਾਲ ਘਰ ਦੀ ਸੁੰਦਰਤਾ ਦੇਖ ਭੁੱਖ ਲਹਿੰਦੀ ਸੀ। ਇਕੱਲਾ ਘਰ ਬਣਾ ਕੇ ਵੀ ਨਹੀਂ ਸਰਦਾ। ਹੁਣ ਨਵੇਂ ਘਰ ਵਿੱਚ ਪਾਲੀ ਨੂੰ AC, LED, sofa, ਨਵੇਂ ਬੈੱਡ ਆਦਿ ਘਰ ਦੀ ਖੂਬਸੂਰਤੀ ਲਈ ਬਣਾਉਣੇ ਪਏ। ਪੁਰਾਣੇ ਕਮਰਿਆਂ 'ਚੋਂ ਸਮਾਨ ਚੁੱਕ ਕੇ ਬਣਾਈ ਨਵੀਂ ਕੋਠੀ ਵਿੱਚ ਰੱਖਿਆ ਤੇ ਸਾਰਾ ਟੱਬਰ ਸ਼ਿਫਟ ਹੋ ਗਿਆ। ਪਾਲੀ ਦੀ ਵੀ ਕਾਫੀ ਸਮੇਂ ਦੀ ਰੀਝ ਸੀ, ਆਪਣਾ ਘਰ ਹੋਵੇ, ਹੱਥੀਂ ਸਜਾਇਆ ਹੋਵੇ। ਪੈਸੇ ਤਾਂ ਜ਼ਰੂਰ ਲੱਗ ਗਏ, ਫਿਰ ਵੀ ਪਾਲੀ ਖੁਸ਼ ਸੀ। ਪਰ ਸਹੁਰੇ ਪਰਿਵਾਰ ਨੂੰ ਕੀ ਪਤਾ ਸੀ 8 ਲੱਖ ਨਗਦ ਖਰਚ ਆ ਗਿਆ ਸੀ ਤੇ 8 ਲੱਖ ਦਾ ਲੋਨ ਪਾਲੀ ਦੇ ਸਿਰ ਵੀ ਸੀ, ਜੋ ਹਰ ਮਹੀਨੇ ਤਨਖਾਹ ਵਿੱਚੋਂ ਪੈਸੇ ਕੱਟੇ ਜਾਇਆ ਕਰਨੇ ਹਨ। ਪਾਲੀ ਬੱਚਿਆਂ ਦੀ ਪਰਵਰਿਸ਼ ਵਿੱਚ ਕੋਈ ਕਮੀ ਨਹੀਂ ਸੀ ਰਹਿਣ ਦਿੰਦੀ। ਜਪਨੀਤ ਤੇ ਸਹਿਜ ਨੂੰ ਮਹਿੰਗੇ ਤੋਂ ਮਹਿੰਗੇ ਕੱਪੜੇ ਲਿਆ ਕੇ ਦਿੰਦੀ। ਮਹਿੰਗਾ ਸਸਤਾ ਹਰ ਖਿਡੌਣਾ ਬੱਚਿਆਂ ਦੇ ਕੋਲ ਸੀ। ਪਾਲੀ ਨਹੀਂ ਚਾਹੁੰਦੀ ਸੀ ਮੇਰੇ ਬੱਚੇ ਕਿਸੇ ਵੀ ਚੀਜ਼ ਨੂੰ ਤਰਸਣ। ਸਮਾਂ ਕਰਵਟ ਲੈਂਦਾ ਰਿਹਾ। ਮਿਲਖਾ ਸਿੰਘ ਆਪਣੇ ਲਾਲਚ ਤੇ ਹੰਕਾਰ ਤੋਂ ਮਜਬੂਰ ਸੀ, ਜੀਤਾ ਆਪਣੀ ਸ਼ਰਾਬ ਤੋਂ, ਗਿਆਨ ਕੌਰ ਆਪਣੀਆਂ ਆਦਤਾਂ ਤੋਂ ਤੇ ਪਾਲੀ ਨੇ ਇਹਨਾਂ ਤਿੰਨਾਂ ਦਾ ਭੇਤ ਪਾ ਲਿਆ ਸੀ। ਕੁਝ ਬੋਲਦੇ ਤਾਂ ਪਾਲੀ ਮੂੰਹ ਘੁੰਗਣੀਆਂ ਪਾ ਲੈਂਦੀ। ਉਸ ਨੂੰ ਪਤਾ ਸੀ ਚਿੱਕੜ ਵਿੱਚ ਡਾਂਗ ਮਾਰਿਆਂ ਚਿੱਕੜ ਆਪਦੇ ਤੇ ਹੀ ਪੈਣਾ। ਸਮੇਂ ਦੀਆਂ ਪੈੜਾਂ ਤੇ ਪੈਰ ਰੱਖਦਿਆਂ ਇਨਸਾਨ ਰੁਝੇਵਿਆਂ ਦੀ ਰਫ਼ਤਾਰ ਨਾਲ ਅੱਗੇ ਵਧਦਾ ਰਹਿੰਦਾ।
ਹੁਣ ਜਪਨੀਤ 7 ਸਾਲ ਦੀ ਹੋ ਚੁੱਕੀ ਸੀ। ਸਹਿਜ 5.5 ਸਾਲ ਦੇ ਨੇੜੇ-ਤੇੜੇ ਸੀ। ਦੋਨੋਂ ਭੈਣ ਭਰਾ ਸਕੂਲ ਦੀ ਵਰਦੀ ਵਿੱਚ ਬਹੁਤ ਸੋਹਣੇ ਲੱਗਦੇ। ਦਾਦੀ ਸਵੇਰੇ ਦੋਨੋਂ ਭੈਣ ਭਰਾ ਨੂੰ ਚਾਹ ਦੀ ਜਗ੍ਹਾ ਦੁੱਧ ਤੇ ਇੱਕ ਇੱਕ ਪਰੌਂਠਾ ਮੱਖਣ ਨਾਲ ਦਿੰਦੀ। ਸਿਹਤ ਪੱਖੋਂ ਤੇ ਖੂਬਸੂਰਤੀ ਪੱਖੋਂ ਦੋਨੋਂ ਬੱਚੇ ਮਾਂ ਵਾਂਗ ਅਮੀਰ ਸਨ। ਬੱਚਿਆਂ ਦੀ ਕੋਈ ਵੀ ਚੀਜ਼ ਲੈਣੀ ਹੁੰਦੀ, ਜਾਂ ਤਾਂ ਪਾਲੀ ਕੋਲ ਭੱਜੇ ਆਉਂਦੇ ਜਾਂ ਮਿਲਖਾ ਸਿੰਘ ਕੋਲ ਦਾਦਾ ਜੀ ਦਾਦਾ ਕਰਦੇ ਆਉਂਦੇ। ਬੇਸ਼ੱਕ ਲਾਲਚੀ ਸੱਸ ਸਹੁਰੇ ਦੀਆਂ ਅੱਖਾਂ ਵਿੱਚ ਪਾਲੀ ਹਮੇਸ਼ਾ ਰੜਕਦੀ ਰਹਿੰਦੀ, ਪਰ ਰਹਿਮਦਿਲ ਪਾਲੀ ਹਮੇਸ਼ਾ ਆਪਣੇ ਸਹੁਰੇ ਪਰਿਵਾਰ ਦਾ ਭਲਾ ਹੀ ਸੋਚਦੀ। ਬਜ਼ੁਰਗ ਸਹੁਰਾ ਜਦੋਂ ਪੈਰਾਂ ਭਾਰ ਬੈਠ ਕੇ ਕਿਆਰੀਆਂ ਵਿੱਚ ਔਖਾ ਹੋ ਕੇ ਸਬਜ਼ੀ ਬੀਜਦਾ ਤਾਂ ਪਾਲੀ ਵੀ ਹੱਥ ਵਟਾਉਂਦੀ। ਕਿਆਰੀਆਂ ਵਿੱਚ ਜਿੰਦਾ ਲੈ ਕੇ ਮਿਲਖਾ ਸਿੰਘ ਨਾਲ ਮੁੰਡਿਆਂ ਵਾਂਗ ਵੱਟਾਂ ਬਣਵਾਉਂਦੀ। ਗਿਆਨ ਕੌਰ ਬਜ਼ੁਰਗ ਸੀ। ਪਾਲੀ ਨੇ ਕਦੇ ਵੀ ਉਹਦੇ ਵਿਹਲੇ ਬੈਠਣ ਤੇ ਮੱਥੇ ਵੱਟ ਨਹੀਂ ਪਾਇਆ ਸੀ। ਬਸ ਨਿਆਣਿਆਂ ਦਾ ਖਿਆਲ ਰੱਖਦੀ ਆ, ਪਾਲੀ ਇੰਨੇ ਨਾਲ ਹੀ ਬਹੁਤ ਖੁਸ਼ ਸੀ। ਜੀਤੇ ਦੀ ਸੋਚ ਤਾਂ ਹਮੇਸ਼ਾ ਸ਼ਰਾਬ ਤੇ ਆ ਕੇ ਬ੍ਰੇਕ ਲਾ ਦਿੰਦੀ। ਪਾਲੀ ਬਥੇਰਾ ਕਲਪਦੀ, ਪਰ ਜੀਤੇ ਦੇ ਸਿਰ ਤੇ ਜੂੰ ਨਾ ਸਰਕਦੀ। ਅੱਜ ਸ਼ਾਮੀ ਸ਼ਰਾਬ ਨਾਲ ਰੱਜੇ ਜੀਤੇ ਨੂੰ ਪਾਲੀ ਨੇ ਕਿਹਾ, ਜੇ ਤੂੰ ਮੇਰੇ ਤੇ ਥੋੜ੍ਹਾ ਜਿਹਾ ਵੀ ਹੱਕ ਸਮਝਦਾ ਤਾਂ ਮੇਰੀਆਂ ਵੀ ਬਹੁਤ ਸੱਧਰਾਂ ਤੁਹਾਨੂੰ ਲੈ ਕੇ ਜੀਤੇ। ਤੈਨੂੰ ਤਾਂ ਸ਼ਰਾਬ ਤੋਂ ਬਿਨਾਂ ਕੁਝ ਦਿਸਦਾ ਹੀ ਨਹੀਂ, ਪਰ ਮੈਨੂੰ ਤਾਂ ਬੱਚਿਆਂ ਦੇ ਭਵਿੱਖ ਦੇ ਨਾਲ-ਨਾਲ ਤੇਰੀ ਵੀ ਚਿੰਤਾ ਹੈ। ਪਾਲੀ ਇੱਕੋ ਸਾਹੇ ਜੀਤੇ ਨੂੰ ਬੋਲੀ, ਤੂੰ ਤਾਂ ਭੋਲੀ ਆਂ ਕਮਲੀਏ, 15 ਕਿੱਲਿਆਂ ਦਾ ਟੱਕ ਆ ਮੇਰੇ ਪਿਓ ਕੋਲ, ਬਾਅਦ ਚੋਂ ਮੈਂ ਵਾਰਿਸ ਤੇ ਮੈਥੋਂ ਬਾਅਦ ਮੇਰਾ ਪੁੱਤ। ਚਿੰਤਾ ਕਰਨੀ ਛੱਡ, ਇਸ ਦਾਰੂ ਨਾਲ ਮੇਰੇ ਪੈਸਿਆਂ ਦਾ ਇੱਕ ਖੂੰਜਾ ਵੀ ਖਾਲੀ ਨਹੀਂ ਹੋਣਾ, ਸਮਝੀ? ਸ਼ਰਾਬ ਮੈਂ ਪੀਣੀ ਪੀਣੀ ਆ, ਮੇਰਾ ਸ਼ੌਂਕ ਆ, ਤੇ ਤੈਨੂੰ ਦਖਲਅੰਦਾਜ਼ੀ ਜਿਹੀ ਦੇਣ ਦੀ ਕੋਈ ਲੋੜ ਨਹੀਂ। ਤੂੰ ਬਸ ਆਪਣੇ ਕੰਮ ਨਾਲ ਮਤਲਬ ਰੱਖ, ਨਹੀਂ ਤਾਂ ਕੁੱਟ ਖਾਏਂਗੀ। ਹੰਕਾਰ ਤੇ ਸ਼ਰਾਬ ਨਾਲ ਰੱਜਿਆ ਜੀਤਾ ਅੱਖਾਂ 'ਚ ਕੁੜੱਤਣ ਭਰ ਕੇ ਬੋਲਿਆ। ਪਾਲੀ ਇੱਕ ਵਾਰ ਫਿਰ ਅਸਫਲਤਾ ਦੀਆਂ ਠੀਕਰੀਆਂ ਇਕੱਠੀਆਂ ਕਰ ਆਪਣੀ ਕਿਸਮਤ ਨੂੰ ਕੋਸਣ ਤੇ ਬੜਬੜਾਉਂਦੀ ਚੁੱਲ੍ਹੇ ਚੌਂਕੇ ਵੱਲ ਹੋ ਤੁਰੀ। ਕਾਸ਼ ਕੋਈ ਤਾਂ ਸਮਝਦਾਰ ਹੋਵੇ ਜੋ ਮੈਨੂੰ ਸਮਝ ਸਕੇ। ਪਤਾ ਨਹੀਂ ਕਿੱਥੇ ਮੂਰਖਾਂ ਨਾਲ ਆਡਾ ਪੈ ਗਿਆ। 15 ਕਿੱਲਿਆਂ ਦੇ ਹੰਕਾਰ ਨੇ ਧੌਣ 'ਚ ਕਿੱਲਾ ਗੱਡ ਦਿੱਤਾ ਪਿਓ ਪੁੱਤ ਦੇ। ਪਾਲੀ ਜੀਤੇ ਨੂੰ ਗੇਟ ਵੱਲ ਜਾਂਦੀ ਦੇਖ ਕੇ ਆਪਣੇ ਆਪ ਨਾਲ ਗੱਲਾਂ ਕਰ ਰਹੀ ਸੀ। ਇੱਕ ਦਿਨ ਸਵਖਤੇ ਹੀ ਘਰੋਂ ਮੋਟਰਸਾਈਕਲ ਲੈ ਕੇ ਨਿਕਲ ਗਿਆ। ਨਾ ਪਾਲੀ ਨੂੰ ਦੱਸਿਆ ਕਿੱਥੇ ਚੱਲਾਂ, ਨਾ ਮਿਲਖਾ ਸਿਉਂ ਜਾਂ ਗਿਆਨ ਕੌਰ ਨੂੰ। ਗੱਡੀ ਹੋਵੇ ਜਾਂ ਮੋਟਰਸਾਈਕਲ, ਇੰਨੀ ਖਰਾਬ ਡਰਾਈਵਰੀ ਆ, ਨਾਲ ਬੈਠੇ ਦੇ ਤਰਾਹ ਨਿਕਲ ਜਾਂਦੇ। 9 ਵਜੇ ਘਰੋਂ ਨਿਕਲਿਆ ਸੀ। ਮਾਂ-ਬਾਪ ਪਾਲੀ ਤਾਂ ਦੂਰ, ਬੱਚਿਆਂ ਨਾਲ ਵੀ ਕੋਈ ਲਗਾਵ ਨਹੀਂ ਸੀ। ਮਿਲਖਾ ਸਿੰਘ ਨੂੰ ਘੰਟੇ ਬਾਅਦ ਹੀ ਕਿਸੇ ਦਾ ਫੋਨ ਆ ਗਿਆ ਕਿ ਤੁਹਾਡੇ ਮੁੰਡੇ ਦਾ ਮਖੂ ਵਾਲੀ ਸੜਕ ਤੇ ਐਕਸੀਡੈਂਟ ਹੋ ਗਿਆ। ਮਿਲਖਾ ਸਿੰਘ ਗੁਆਂਢੋਂ ਤਾਰੀ ਨੂੰ ਲੈ ਕੇ ਅੱਬੜ ਵਾਹੇ ਮਖੂ ਵੱਲ ਚੱਲ ਪਿਆ।
ਮਖੂ ਦੇ ਇੱਕ ਸਰਕਾਰੀ ਹਸਪਤਾਲ ਵਿੱਚ ਜੀਤੇ ਨੂੰ ਕੋਈ ਗੱਡੀ ਵਿੱਚ ਛੱਡ ਗਿਆ ਸੀ। ਜੀਤੇ ਦੀ ਖੱਬੀ ਲੱਤ ਨੂੰ ਪਲਸਤਰ ਲੱਗਾ ਸੀ, ਬਾਂਹ ਤੇ ਤਾਂ ਰਗੜਾਂ ਹੀ ਸੀ। ਸਿਰ ਤੇ ਪੱਗ ਬੰਨ੍ਹੀ ਹੋਣ ਕਰਕੇ ਵੱਡੀ ਸੱਟ ਤੋਂ ਬਚਾਅ ਹੋ ਗਿਆ। ਪਤਾ ਲੱਗਾ ਸੀ ਜੀਤਾ ਸ਼ਰਾਬ 'ਚ ਟੁੰਨ ਸੀ। ਪਿੱਛੋਂ ਆ ਰਹੀ ਕਾਰ ਦੇ ਅੱਗੇ ਜੀਤੇ ਦਾ ਡੋਲਦਾ ਮੋਟਰਸਾਈਕਲ ਆ ਗਿਆ। ਰੱਬ ਦਾ ਲਿਆ ਦਿੱਤਾ ਅੱਗੇ ਆ ਗਿਆ ਕਿ ਜੀਤੇ ਦੀ ਜਾਨ ਬਚ ਗਈ। ਮਿਲਖਾ ਸਿੰਘ ਨੇ ਘਰ ਫੋਨ ਕਰਕੇ ਜੀਤੇ ਦੀ ਸੁੱਖ ਸਾਂਦ ਦੱਸ ਦਿੱਤੀ। ਅਗਲੇ ਦਿਨ ਮਿਲਖਾ ਸਿਉਂ ਤੇ ਤਾਰੀ ਜੀਤੇ ਨੂੰ ਲੈ ਕੇ ਹਰਨਾਮਪੁਰੇ ਆ ਗਏ। ਜੀਤੇ ਨੂੰ ਹੁਣ ਇੱਕ ਮਹੀਨਾ ਬੈੱਡ ਰੈਸਟ ਹੀ ਕਰਨੀ ਪੈਣੀ ਸੀ। ਪਰਿਵਾਰ ਲਈ ਦੁੱਖ ਨਾਲ ਇੱਕ ਸਕੂਨ ਵੀ ਸੀ, ਚਲੋ ਇੱਕ ਮਹੀਨਾ ਇਹਦਾ ਸ਼ਰਾਬ ਤੋਂ ਖਹਿੜਾ ਛੁੱਟੂ। ਕਰਮ ਖੂਨ ਭਲਾ ਇੱਕ ਮਹੀਨੇ ਦਾ ਇੰਤਜ਼ਾਰ ਕਿੱਥੋਂ ਕਰਦਾ। ਜੀਤਾ ਹਾਕੀ ਨਾਲ ਜਾ ਕੇ ਕਿਸੇ ਯਾਰ ਬੇਲੀ ਨਾਲ ਪਿੰਡ ਵਿੱਚ ਗੇੜਾ ਕੱਢ ਹੀ ਆਉਂਦਾ। ਮੁਖਤਿਆਰ ਸਿੰਘ, ਕਮਲਜੀਤ ਤੇ ਮੁਖਤਿਆਰ ਸਿੰਘ ਦੇ ਭਰਾ ਕਰਨੈਲ ਸਿੰਘ ਨੇ ਲੋਹੀਆਂ ਕਿਸੇ ਕੰਮ ਆਉਣਾ ਸੀ। ਸੋਚਿਆ ਚਲੋ ਜੀਤੇ ਦਾ ਵੀ ਪਤਾ ਲੈ ਚੱਲਾਂਗੇ। ਸੋ ਆਪਣਾ ਕੰਮ ਨਿਪਟਾ ਮੁਖਤਿਆਰ ਸਿੰਘ ਨੇ ਆਪਣੇ ਤੋਂ ਛੋਟੇ ਕਰਨੈਲ ਨੂੰ ਕਿਹਾ, ਹਰਨਾਮਪੁਰੇ ਹੋ ਕੇ ਚੱਲਣਾ ਆਪਾਂ, ਪ੍ਰਾਹੁਣੇ ਦਾ ਪਤਾ ਲੈ ਚੱਲੀਏ, ਐਕਸੀਡੈਂਟ 'ਚ ਸੱਟਾਂ ਲਵਾਈ ਬੈਠਾ। ਵੱਡੇ ਭਰਾ ਦਾ ਹੁਕਮ ਮੰਨਦਿਆਂ ਕਰਨੈਲ ਨੇ ਕਾਰ ਲੋਹੀਆਂ ਤੋਂ ਹਰਨਾਮਪੁਰੇ ਵੱਲ ਪਾ ਲਈ। ਪਿਓ, ਚਾਚੇ ਤੇ ਭਰਾ ਨੂੰ ਦੇਖ ਕੇ ਪਾਲੀ ਨੂੰ ਚਾਅ ਚੜ੍ਹ ਗਿਆ। ਫਲਾਂ ਦਾ ਲਿਫਾਫਾ ਗਿਆਨ ਕੌਰ ਨੂੰ ਫੜਾਉਂਦੇ ਕਮਲਜੀਤ ਨੇ ਮਾਸੀ ਨੂੰ ਮੱਥਾ ਟੇਕਿਆ। ਗਿਆਨ ਕੌਰ ਨੇ ਜਿਉਂਦਾ ਰਹਿ ਅਸੀਸ ਦਿੱਤੀ। ਗਿਆਨ ਕੌਰ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਤੋਂ ਬਾਅਦ ਸਾਰੇ ਡਰਾਇੰਗ ਰੂਮ ਵਿੱਚ ਬੈਠ ਗਏ। ਸੀਰੀ ਕੋਲੋਂ ਪ੍ਰਾਹੁਣਿਆਂ ਦੀ ਖਬਰ ਸੁਣ ਕੇ ਮਿਲਖਾ ਸਿੰਘ ਵੀ ਕੁੜਮਾਂ ਕੋਲ ਆ ਬੈਠਾ। ਮੁਖਤਿਆਰ ਸਿੰਘ ਨੇ ਜੀਤੇ ਦਾ ਹਾਲ ਪੁੱਛਿਆ, ਪਰ ਜੀਤਾ ਤਾਂ ਸਵੇਰ ਦਾ ਹੀ ਖੂਹ ਵਾਲਿਆਂ ਦੇ ਨਿੰਮੇ ਨਾਲ ਘਰੋਂ ਨਿਕਲਿਆ ਸੀ। ਮਿਲਖਾ ਸਿੰਘ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਹਾਂ ਠੀਕ ਆ, ਹੁਣ ਪੱਟੀ ਕਰਵਾਉਣ ਗਿਆ ਹੋਣਾ, ਇੱਥੇ ਹੀ ਸੀ ਹੁਣੇ ਤਾਂ। ਹਾਲੇ ਮੁਖਤਿਆਰ ਸਿੰਘ ਦੇ ਦੂਜੇ ਸਵਾਲ ਪੁੱਛਣ ਤੋਂ ਪਹਿਲਾਂ ਹੀ ਮਿਲਖਾ ਸਿੰਘ ਨੇ ਮੁਖਤਿਆਰ ਸਿੰਘ ਨੂੰ ਦੱਸ ਦਿੱਤਾ, ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਏ, ਭਾਵੇਂ ਕੱਟੀਏ ਪੂਰੀਆਂ ਪੂਰੀਆਂ ਜੀ। ਗਿਆਨ ਕੌਰ ਨੂੰ ਨੂੰਹ ਤੋਂ ਕਾਰ ਲੈਣ ਦਾ ਦੌਰਾ ਫੇਰ ਪੈ ਗਿਆ। ਰਸੋਈ ਵਿੱਚ ਆਏ ਪ੍ਰਾਹੁਣਿਆਂ ਦੀ ਰੋਟੀ ਪਾਣੀ ਦੇ ਜੁਗਾੜ ਵਿੱਚ ਲੱਗੀ ਪਾਲੀ ਕੋਲੋਂ ਗਿਆਨ ਕੌਰ ਜਾ ਕੇ ਪੁੱਛਣ ਲੱਗੀ, ਕੁੜੇ ਆਹ ਕਾਰ ਕਮਲ ਨੇ ਲਈ ਆ? ਨਹੀਂ ਮੰਮੀ, ਚਾਚੇ ਦੀ ਆ, ਪਾਲੀ ਨੇ ਮਗਰੇ ਜਵਾਬ ਦਿੱਤਾ। ਗਿਆਨ ਕੌਰ ਨੇ ਖਚਰੀ ਜਿਹੀ ਹੋ ਕੇ ਫਿਰ ਕਿਹਾ, ਇਹ ਤਾਂ ਚਲੋ ਚਾਚੇ ਦੀ ਆ, ਤੂੰ ਘਰੇ ਗੱਲ ਕੀਤੀ ਕਿ ਨਹੀਂ ਕਾਰ ਦੀ? ਹੁਣ ਤਾਂ ਸੁੱਖ ਨਾਲ ਟੱਬਰ ਵੱਡਾ ਤੁਹਾਡਾ, ਤੁਸੀਂ ਆਉਣਾ ਜਾਣਾ ਉਹਦੇ 'ਚ, ਸਾਡੀਆਂ ਤਾਂ ਸਿਵਿਆਂ 'ਚ ਲੱਤਾਂ। ਪਾਲੀ ਨੇ ਮੰਮੀ ਉੱਤੇ ਦੀ ਗੱਲ ਸੁਣਦੇ ਹੋਏ ਕਿਹਾ, ਤੂੰ ਆਪ ਹੀ ਕਹਿ ਦੇ, ਦੇਖ ਲੈ ਕੁੜਮਾਂ ਨੂੰ ਬੈਠੇ ਆ ਬਈ ਕਾਰ ਚਾਹੀਦੀ ਆ ਸਾਨੂੰ। ਮੈਂ ਤਾਂ ਫਿਰ ਕਹਿ ਹੀ ਦੇਣਾ, 9 ਸਾਲ ਹੋ ਗਏ ਤੁਹਾਡੇ ਤਾਂ ਕੰਨਾਂ ਤੇ ਜੂੰ ਨਹੀਂ ਸਰਕਦੀ। ਗਿਆਨ ਕੌਰ ਗੁੱਸੇ 'ਚ ਪਾਲੀ ਨੂੰ ਬੋਲੀ। ਕੁੜਮਾਂ ਦੀਆਂ ਆਪਸੀ ਹੁੰਦੀਆਂ ਗੱਲਾਂ ਵਿੱਚ ਗਿਆਨ ਕੌਰ ਵੀ ਆ ਕੇ ਬੈਠ ਗਈ। ਮਾੜੀ ਜਿਹੀ ਗੱਲਾਂ ਵਿੱਚ ਰੋਕ ਹੀ ਹੋਈ, ਗਿਆਨ ਕੌਰ ਨੇ ਆਪਣੀ ਗੱਲ ਕੁੜਮਾਂ ਵਿੱਚ ਰੱਖ ਦਿੱਤੀ।
ਭਾਜੀ, ਸਾਡੇ ਵਾਲੀ ਕਾਰ ਤਾਂ ਪੁਰਾਣੀ ਹੋ ਗਈ ਹੁਣ, ਸਾਡੇ ਵਰਗੀ। ਇਹਨਾਂ ਦੋਹਾਂ ਜੀਆਂ ਨੇ ਜਾਣਾ ਹੁੰਦਾ ਕਿਤੇ ਨਾ ਕਿਤੇ ਬੱਚਿਆਂ ਨਾਲ। ਮੇਰਾ ਤਾਂ ਕਹਿੰਦੀ ਦਾ ਮੂੰਹ ਸੁੱਕ ਗਿਆ ਵੀ ਭਾਜੀ ਨਾਲ ਗੱਲ ਕਰ ਲਓ, ਕਾਰ ਦਾ ਕੀ ਆ, ਆਖਰ ਇਹਨਾਂ ਦੀ ਕੁੜੀ ਨੇ ਬਹਿਣਾ। ਭੈਣ ਜੀ, ਹੋਰ ਸਬਰ ਨਾ ਪਰਖੋ। ਪਹਿਲਾਂ ਹੀ ਆਪਣੀ ਪਹੁੰਚ ਤੋਂ ਵੱਧ ਕੀਤਾ ਪਾਲੀ ਦੇ ਵਿਆਹ 'ਚ, ਹੁਣ ਆਹ ਮੁੰਡੇ ਬਾਰੇ ਵੀ ਸੋਚਣਾ ਕੁਝ, ਰਹਿਮ ਕਰੋ। ਮੁਖਤਿਆਰ ਸਿੰਘ ਕੁੜਮਣੀ ਗਿਆਨ ਕੌਰ ਨੂੰ ਵਾਸਤਾ ਪਾਉਂਦੇ ਹੋਏ ਕਿਹਾ, ਮਾਸੀ, ਹੋਰ ਨਹੀਂ ਸਾਥੋਂ ਹੁਣ ਹੁੰਦਾ। ਜੇ ਤੁਹਾਨੂੰ ਕਾਰ ਚਾਹੀਦੀ ਹੈ ਤਾਂ ਤੁਸੀਂ ਲੈ ਲਓ। ਕੀ ਗੱਲ ਇੰਨੀ ਮੰਦੀ ਆ ਗਈ? ਕਮਲਜੀਤ ਨੇ ਮਜ਼ਾਕ-ਮਜ਼ਾਕ ਵਿੱਚ ਟਿੱਚਰ ਕਰ ਦਿੱਤੀ। ਇੰਨੇ ਨੂੰ ਹਾਕੀ ਨਾਲ ਹੌਲੀ-ਹੌਲੀ ਤੁਰਦਾ ਜੀਤਾ ਵੀ ਆ ਗਿਆ। ਚੱਲਦੀ ਬਹਿਸ ਵਿੱਚ ਜੀਤੇ ਦਾ ਹਾਲ ਤਾਂ ਕਿਸੇ ਨੇ ਨਹੀਂ ਪੁੱਛਿਆ, ਪਰ ਮਿਲਖਾ ਸਿੰਘ ਨੂੰ ਕਮਲ ਦੀ ਕੀਤੀ ਟੌਂਚ ਚੁੱਭ ਗਈ। ਤੂੰ ਚੁੱਪ ਕਰ ਕਾਕਾ, ਜਿੰਨਾ ਕੁ ਹੈਗਾ ਓਨਾ ਕੁ ਬੋਲਿਆ ਕਰ। ਜੇ ਕਾਰ ਦਾ ਲਾਰਾ ਲਾਇਆ ਪਾਲੀ ਨੇ ਤਾਂ ਕਾਰ ਲੈ ਕੇ ਹੀ ਰਹਾਂਗੇ ਅਸੀਂ। ਮਿਲਖਾ ਸਿੰਘ ਫੈਸਲਾ ਸੁਣਾਉਂਦੇ ਹੋਏ ਬੋਲਿਆ, ਜਾ ਲੈ ਲੈ ਫਿਰ ਕਾਰ, ਅਸੀਂ ਤਾਂ ਨਹੀਂ ਦਿੰਦੇ ਕਾਰ। ਕਮਲ ਨੇ ਮਗਰੇ ਹੀ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ। ਦੋਵਾਂ ਪਰਿਵਾਰਾਂ ਵਿੱਚ ਗਹਿਮਾ-ਗਹਿਮੀ ਹੋਈ। ਮਿਲਖਾ ਸਿੰਘ ਨੇ ਕਮਲ ਦੇ ਮੂੰਹ ਤੇ ਚਪੇੜ ਧਰ ਦਿੱਤੀ। ਮਿਲਖਾ ਸਿੰਘ ਨੂੰ ਮਾਰਨ ਪਏ ਕਮਲ ਮੁਖਤਿਆਰ ਸਿੰਘ ਨੂੰ ਜ਼ੋਰ ਨਾਲ ਸੰਭਾਲਿਆ। ਇੰਨੇ ਨੂੰ ਰੌਲਾ ਸੁਣ ਕੇ ਪਾਲੀ ਵੀ ਆ ਗਈ। ਘਰ ਆ ਕੇ ਕੁੱਟਣ ਨੂੰ ਪੈ ਗਏ ਓਏ, ਹਾਏ ਮੇਰੇ ਰੱਬਾ। ਗਿਆਨ ਕੌਰ ਬਲਦੀ ਤੇ ਤੇਲ ਪਾਉਣ ਲੱਗੀ। ਦੇਖਦੇ ਹੀ ਦੇਖਦੇ ਘਰ ਵਿੱਚ ਦੋਹਾਂ ਪਰਿਵਾਰਾਂ ਦੀ ਤਕਰਾਰ ਉੱਚੀ ਆਵਾਜ਼ 'ਚ ਬਦਲ ਗਈ। ਭਾਜੀ, ਨਿਆਣਾ, ਮੈਂ ਮਾਫੀ ਮੰਗਦਾ ਇਹਦੇ ਲਈ। ਮੁਖਤਿਆਰ ਸਿੰਘ ਆਪਣੇ ਕੁੜਮ ਨੂੰ ਨਿਮੂੰਝਣਾ ਜਿਹਾ ਹੋ ਕੇ ਬੋਲਿਆ। ਜੀਤਾ ਅਜੇ ਸੋਫੀ ਸੀ, ਉਸ ਨੂੰ ਸਮਝ ਨਹੀਂ ਸੀ ਆ ਰਹੀ ਪਾਲੀ ਦੇ ਪਿਓ ਦੀ ਵਾਰ ਕਰਾਈ ਜਾਂ ਆਪਦੇ ਪਿਓ ਦਾ ਪੱਖ ਪੂਰੇ। ਬਸ ਲੜਾਈ ਦੇ ਬਤੌੜ ਬਿੱਲਾ ਬਣ ਕੇ ਝਾਕੀ ਗਿਆ। ਸਿਆਣਾ ਬਣ ਕਮਲ, ਆਪਾਂ ਧੀ ਵਾਲੇ ਆਂ, ਏਦਾਂ ਬਹਿਸਦੇ ਚੰਗੇ ਨਹੀਂ ਲੱਗਦੇ। ਅਕਲ ਨੂੰ ਹੱਥ ਮਾਰ ਜਰਾ। ਮੇਰੀ ਉਮਰ ਦਾ। ਮੁਖਤਿਆਰ ਸਿੰਘ ਆਪਣੇ ਮੁੰਡੇ ਨੂੰ ਸਮਝਾਉਣ ਲੱਗਾ। ਕਮਾਲ ਆ, ਨਾਲੇ ਮੇਰੇ ਥੱਪੜ ਮਾਰ ਦਿੱਤਾ, ਉੱਤੋਂ ਮੇਰੀਆਂ ਹੀ ਗਲਤੀਆਂ ਕੱਢੀ ਜਾਂਦੇ ਆ। ਕਮਲਜੀਤ ਆਪਣੇ ਬਾਪ ਨੂੰ ਕਹਿਣ ਲੱਗਾ, ਜੇ ਅਸੀਂ ਕੁੜੀ ਵਾਲੇ ਆ ਤਾਂ ਹੁਣ ਲਫੇੜੇ ਖਾਈ ਚੱਲੀਏ ਇਹਨਾਂ ਤੋਂ। ਅੱਜ ਵੜ ਗਿਆ, ਅੱਗੇ ਨਾ ਵੜੂ ਇਹਨਾਂ ਦੇ। ਕਮਲ ਆਪਣੀ ਗੱਲ ਸਮਾਪਤ ਕਰਕੇ ਗੱਡੀ ਵੱਲ ਹੋ ਤੁਰਿਆ। ਕਰਨੈਲ ਸਿੰਘ ਨੇ ਵੀ ਮਿਲਖਾ ਸਿੰਘ ਨੂੰ ਕਿਹਾ, ਨਿਆਣਾ ਭਾਊ, ਸਮਝਾਵਾਂਗੇ ਘਰ ਜਾ ਕੇ। ਇਹ ਕਹਿੰਦੇ ਹੋਏ ਕਰਨੈਲ ਸਿੰਘ ਤੇ ਮੁਖਤਿਆਰ ਸਿੰਘ ਵੀ ਗੱਡੀ ਵੱਲ ਹੋ ਤੁਰੇ। ਥੋੜੀ ਜਿਹੀ ਲੀਹ ਤੇ ਆਈ ਜ਼ਿੰਦਗੀ ਫਿਰ ਕਲੇਸ਼ ਵਾਲੇ ਪਾਸੇ ਤੁਰ ਪਈ। ਪਾਲੀ ਅੱਖਾਂ ਦੇ ਪਾਣੀ ਭਰ ਕੇ ਸੋਚਣ ਲੱਗੀ, ਅੱਜ ਮਿਲਖਾ ਸਿੰਘ ਨੂੰ ਚੈਨ ਕਿੱਥੇ? ਜੀਤੇ ਤੇ ਗਿਆਨ ਕੌਰ ਨਾਲ ਸਿਰ ਜੋੜ ਕੇ ਸਲਾਹ ਕੀਤੀ। ਇੰਨੇ ਨੂੰ ਮਿਲਖਾ ਸਿੰਘ ਨੇ ਗੱਡੀ ਸਟਾਰਟ ਕੀਤੀ। ਜੀਤੇ ਨੂੰ ਨਾਲ ਲੈ ਕੇ ਮਿਲਖਾ ਸਿੰਘ ਗੇਟ ਤੋਂ ਬਾਹਰ ਹੋ ਗਿਆ। ਇੱਧਰ ਪਾਲੀ ਘਰ ਵਿੱਚ ਪਏ ਕਲੇਸ਼ ਕਰਕੇ ਸੁੰਨ ਹੋ ਗਈ ਸੀ। ਚੁਸਤ ਚਲਾਕ ਟੱਬਰ ਪਤਾ ਨਹੀਂ ਕੀ ਕਰੂ। ਪਾਲੀ ਦੇ ਖਾਨਿਓਂ ਇੱਕ ਆਉਂਦੀ ਇੱਕ ਜਾਂਦੀ ਸੀ।
ਜ਼ਹਿਰ ਦਾ ਭਰਿਆ ਮਿਲਖਾ ਸਿੰਘ ਕਿੱਥੇ ਟਿਕ ਕੇ ਬੈਠਣ ਵਾਲਾ ਸੀ। ਉਧਰੋਂ ਨੂੰਹ ਤੇ ਨੂੰਹ ਦੇ ਪੇਕਿਆਂ ਵੱਲੋਂ ਪੰਚਾਇਤ ਵਿੱਚ ਹੋਈ ਬੇਇੱਜ਼ਤੀ ਨੇ ਮਿਲਖਾ ਸਿੰਘ ਨੂੰ ਬੇਚੈਨ ਕਰ ਦਿੱਤਾ ਸੀ। ਮਿਲਖਾ ਸਿੰਘ ਸੋਚ ਰਿਹਾ ਸੀ, ਸਾਲਿਆਂ ਦੀਆਂ ਘੀਸੀਆਂ ਕਰਾ ਕੇ ਛੱਡੂੰ, ਸੁੱਕੇ ਨਹੀਂ ਛੱਡਣੇ ਇਹ। ਕਿਹਦੇ ਨਾਲ ਪੰਗਾ ਲੈ ਬੈਠੇ ਇਹ? ਅਗਲੀ ਪਿਛਲੀ ਸਾਰੀ ਕਸਰ ਪੂਰੀ ਕਰੂੰ। ਬੇਵਸ ਪਾਲੀ ਨੇ ਮਾਂ ਨੂੰ ਫੋਨ ਲਾਇਆ ਤੇ ਅੱਜ ਦੀ ਸਾਰੀ ਵਿਥਿਆ ਦੱਸ ਮਾਰੀ। ਪਾਲੀ ਸੋਚ ਰਹੀ ਸੀ, ਹੁਣ ਮੁੜ ਪੰਚਾਇਤਾਂ ਦਾ ਮੂੰਹ ਵੇਖਣਾ ਪਊ। ਪਤਾ ਨਹੀਂ ਇਹ ਲੜਾਈ ਦਾ ਕੋਹੜ ਕਦੋਂ ਘਰੋਂ ਨਿਕਲੂ। ਤਕਾਲਾਂ 6 ਵਜੇ ਮਿਲਖਾ ਸਿਉਂ ਇਕੱਲਾ ਘਰ ਆਇਆ। ਗਿਆਨ ਕੌਰ ਨੂੰ ਤਾਂ ਪਹਿਲਾਂ ਹੀ ਪਤਾ ਸੀ। ਨੂੰਹ ਨੂੰ ਸੁਣਾਉਂਦੇ ਹੋਏ ਕਿਹਾ। ਗਿਆਨ ਕੌਰ ਮਿਲਖਾ ਸਿੰਘ ਨੂੰ ਪੁੱਛਣ ਲੱਗੀ, ਜੀਤਾ ਕਿੱਥੇ ਆ? ਹਸਪਤਾਲ ਪਿਆ। ਪਹਿਲਾਂ ਹੀ ਜ਼ਖਮੀ ਹੋਏ ਨੂੰ ਧੱਕਾ ਦੇ ਕੇ ਸੁੱਟ ਦਿੱਤਾ ਸੀ ਪਤੰਦਰਾਂ ਨੇ। ਪਾਤਾ ਫਿਰ ਮੰਜੇ ਤੇ ਮੇਰੇ ਪੁੱਤ ਨੂੰ। ਰੱਬ ਦਾ ਖੌਫ ਖਾਓ ਡੈਡੀ, ਇਹ ਤਾਂ ਕੁਰਸੀ ਤੇ ਬੈਠੇ ਰਹੇ ਸੀ, ਜਰਾ ਵੀ ਨਹੀਂ ਹਿੱਲੇ। ਸਿਆਣੇ ਬਿਆਣੇ ਹੋ ਕੇ ਐਡਾ ਕੁਫਰ ਕਿਉਂ ਤੋਲਦੇ? ਪਾਲੀ ਅੱਖਾਂ 'ਚ ਪਾਣੀ ਭਰਦੀ ਹੋਈ ਆਪਣੇ ਸਹੁਰੇ ਮਿਲਖਾ ਸਿੰਘ ਨੂੰ ਕਹਿਣ ਲੱਗੀ। ਮਾਹੌਲ ਹੋਰ ਤੋਂ ਹੋਰ ਪਾਸੇ ਚਲਾ ਗਿਆ। ਘਰ ਦੀ ਲੜਾਈ ਨਿਕਲ ਕੇ ਰਿਸ਼ਤੇਦਾਰੀ ਦੀ ਲੜਾਈ ਵਿੱਚ ਬਦਲ ਗਈ। ਇੱਕ ਪਾਸੇ ਭਲਾ ਮਾਨਸ ਤੇ ਸਾਊ ਮੁਖਤਿਆਰ ਸਿੰਘ, ਇੱਕ ਪਾਸੇ ਸੱਪ ਤੋਂ ਵੀ ਜ਼ਹਿਰੀ ਸਿਰੇ ਦਾ ਕਮੀਨਾ ਮਿਲਖਾ ਸਿੰਘ। ਸੋ ਦੋਸਤੋ, ਅੱਗੇ ਮਿਲਖਾ ਸਿੰਘ ਕਿੰਨੀ ਕੁ ਕਮੀਨਗੀ ਤੇ ਉਤਰਦਾ, ਇਹ ਆਪਾਂ ਜਾਣਾਂਗੇ ਅਗਲੇ ਭਾਗ ਵਿੱਚ। ਉਮੀਦ ਹੈ ਤੁਹਾਨੂੰ ਅਗਲੇ ਭਾਗ ਦਾ ਜ਼ਰੂਰ ਇੰਤਜ਼ਾਰ ਰਹੇਗਾ ਤੇ ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇਗਾ। ਚੰਗੀ ਲੱਗੀ ਇੱਥੋਂ ਤੱਕ ਦੀ ਕਹਾਣੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸੁਣਨ ਲਈ ਬਹੁਤ ਬਹੁਤ ਧੰਨਵਾਦ।